ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਸਭ ਤੋਂ ਪਹਿਲਾਂ ਤਾਂ ਸੌਰੀ ਕਹਾਂਗੇ ਜੀ, ਆਪਣੀ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ ਹੈ, ਥੋੜ੍ਹੀ ਜਿਹੀ ਜ਼ਿਆਦਾ ਹੀ ਲੇਟ ਹੋ ਗਈ ਹੈ। ਤੇ ਚਲੋ ਜੀ, ਆਪਾਂ ਸਟਾਰਟਿੰਗ ਕਰਦੇ ਹਾਂ। ਅੱਜ ਵੀ ਤੁਹਾਡੇ ਲਈ ਮਿਲਨਾਜ਼ ਕਾਟਨ Rang Rasiya ਦੇ ਸੂਟ, ਜਿਹੜੇ ਕਿ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਹੈਗੀ, ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈਗਾ। ਜਿਹੜੇ ਆਪਣੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਦੱਸਾਂਗੇ ਕਿ ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ, ਨਾ ਤਾਂ ਇਹ ਟਰਾਂਜ਼ੀ ਹੈਗਾ ਬਿਲਕੁਲ ਵੀ, ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਕੋਈ ਰਲਾ ਨਹੀਂ ਹੈਗਾ ਜੀ ਇਹਨਾਂ ਦੇ ਵਿੱਚ, ਰਲਾ ਕੋਈ ਨਹੀਂ ਹੈਗਾ, ਇੱਕ ਵੀ ਥਰੈਡ ਰਲੇ ਦਾ ਨਹੀਂ ਮਿਲੂਗਾ, ਬਿਲਕੁਲ ਪਿਓਰ ਵਾਲੀ ਕਾਟਨ ਮਿਲੂਗੀ। ਨਾ ਇਹਨਾਂ ਦੇ ਕਲਰ ਜਾਂਦੇ ਹੈਗੇ ਤੇ ਨਾ ਹੀ ਇਹਨਾਂ ਦੀ ਸ਼ਰਿੰਕਿੰਗ ਦੀ ਕੋਈ ਪ੍ਰੋਬਲਮ। ਧੋਈਂਦੇ ਧੋਈਂਦੇ ਨਿਖਰਨ ਵਾਲੇ ਨੇ। ਦਾਸ ਦੇ ਆਪਾਂ ਕੱਟ ਪੀਸ ਲੈ ਕੇ ਆਏ ਸੀ, ਇਹ ਦਾਸ ਦਾ ਦੂਜਾ ਘਰ ਹੈ Rang Rasiya. ਪ੍ਰੋਪਰ ਕੰਨੀ ਦੇ ਉੱਤੇ ਲਿਖਿਆ ਹੋਇਆ ਹੋਊਗਾ ਮਿਲਨਾਜ਼ ਕਾਟਨ ਬਾਏ Rang Rasiya ਤੇ ਪੂਰੀ ਕੰਨੀ ਦੇ ਉੱਤੇ ਲਿਖਿਆ ਆਊਗਾ। ਜਿਹੜਾ ਫਰੈਸ਼ ਦੇ ਵਿੱਚ ਆਪਾਂ ਨੂੰ 13 ਜਾਂ 1400 ਦੇ ਵਿੱਚ ਮਾਰਕੀਟ ਪ੍ਰਾਈਸ ਮਿਲ ਰਿਹਾ, ਉਹ ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਦਿੰਨੇ ਆਗੇ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋਹਣੇ ਸੋਹਣੇ ਕਮੈਂਟ ਕਰਕੇ ਮੇਰੀਆਂ ਸੋਹਣੀਆਂ ਸੋਹਣੀਆਂ ਭੈਣਾਂ ਦੱਸਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਲਓ ਜੀ, ਸਟਾਰਟਿੰਗ ਕਰਦੇ ਹਾਂ ਪਹਿਲੇ ਸੂਟ ਤੋਂ, 5 ਮੀਟਰ ਤੋਂ। ਸਾਰੇ ਪੀਸ ਵੱਡੇ ਹੈ। ਕੱਲ ਦੋ ਵਾਰ ਆਪਾਂ ਇਹਨਾਂ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਦੋਨੋਂ ਹੀ ਵਾਰ। ਸਾਰੇ ਸੂਟ ਨਾਲ ਦੀ ਨਾਲ ਹੀ ਕਲੀਅਰ ਹੋਏ ਨੇਗੇ। ਇਹਨਾਂ ਦੇ ਜਿਹੜੇ ਆਰਡਰ ਨੇਗੇ ਤੁਸੀਂ ਜਲਦੀ ਕਰਿਓ, ਕਿਉਂਕਿ ਇਹ ਬਹੁਤ ਜਲਦੀ ਕਲੀਅਰ ਹੋ ਜਾਂਦਾ ਹੈਗਾ ਜਿਹੜਾ ਆਪਣਾ ਸਟਾਕ ਹੈਗਾ। ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ ਤੁਸੀਂ, ਬਟ ਆਪਾਂ ਅੱਧੇ ਘੰਟੇ ਤੋਂ ਵੱਧ ਪੇਮੈਂਟ ਨਾ ਆਵੇ ਤਾਂ ਹੋਲਡ ਨਹੀਂ ਰੱਖਾਂਗੇ। ਤੇ ਪਲੀਜ਼ ਸਾਡੀ ਵੀ ਮਜਬੂਰੀ ਨੂੰ ਸਮਝਿਆ ਕਰੋ ਤੁਸੀਂ। ਤੇ ਅਸੀਂ ਸਿਰਫ ਅੱਧਾ ਘੰਟਾ ਤੁਹਾਡਾ ਸੂਟ ਹੋਲਡ ਰੱਖ ਸਕਦੇ ਹਾਂਗੇ। ਤੁਸੀਂ ਅੱਧੇ ਘੰਟੇ ਦੇ ਵਿੱਚ ਪੇਮੈਂਟ ਹੈ ਜਿਹੜੀ ਡਨ ਕਰਕੇ ਸਕਰੀਨਸ਼ਾਟ ਭੇਜ ਦਿਆ ਕਰੋ, ਨਾਲ ਨਾਲ ਆਪਣਾ ਐਡਰੈਸ ਸੈਂਡ ਕਰਿਆ ਕਰੋ। ਲਓ ਜੀ, ਕੱਲ ਇਸ ਪ੍ਰਿੰਟ ਦਾ ਬਹੁਤ ਜ਼ਿਆਦਾ ਸੂਟ ਆਏ ਸੀ, ਕਾਫੀ ਕਲਰਾਂ ਦੇ ਵਿੱਚ ਆਇਆ ਸੀਗਾ। ਤੇ ਹੁਣ ਆਪਾਂ ਜਿਹੜੇ ਆਪਣੇ ਕੋਲੇ ਨਵੇਂ ਆਏ ਹੈ ਤਾਂ ਉਹ ਇਹ ਵਾਲੇ ਨੇ। ਦੇਖੋ ਜੀ, ਭੈਣਾਂ ਕਹਿੰਦੀਆਂ ਨੇ ਜੀ ਪੂਰਾ ਸੂਟ ਖੋਲ ਕੇ ਦਿਖਾਇਆ ਕਰੋ, ਥੋੜ੍ਹੇ ਔਖਾ ਹੋ ਜਾਂਦਾ ਜੀ ਪੂਰਾ ਸੂਟ ਖੋਲ ਕੇ ਦਿਖਾਣਾ ਸਾਨੂੰ। ਤੇ ਮੰਨਦੇ ਆ ਕਿ ਹਾਂ, ਮੇਰਾ ਹੱਥ ਹੀ ਅੱਗੇ ਆ ਜਾਂਦਾ, ਬਟ ਮੈਂ ਕੋਸ਼ਿਸ਼ ਤਾਂ ਫਿਰ ਵੀ ਕਰਦੀ ਹਾਂ ਕਿ ਤੁਹਾਨੂੰ ਪੂਰੇ ਸੂਟ ਦੇ ਪ੍ਰਿੰਟ ਸਮਝ ਆ ਸਕਣ। ਤੇ ਇਹਦਾ ਨੈਕਸਟ ਕਲਰ ਇਹ ਆ ਗਿਆ ਜੀ, ਨੈਕਸਟ ਕਲਰ ਇਹ ਵਾਲਾ ਆ ਗਿਆ। ਕੱਲ ਬਹੁਤ ਸਾਰੇ ਮੈਸੇਜ ਆਏ ਸੀ, ਜਿਹੜੀਆਂ ਭੈਣਾਂ ਰਹਿ ਗਈਆਂ ਸੀ ਜੀ, ਅੱਜ ਆਪਣੇ ਇਹ ਆ ਗਏ। 440 ਦਾ ਹੈਗਾ। ਇਹਦੇ ਵਿੱਚ ਇਹ ਪ੍ਰਿੰਟ ਦੇ ਵਿੱਚ ਇਹ ਕਲਰ ਆ ਚੁੱਕੇ ਨੇਗੇ। ਤੇ ਨੈਕਸਟ ਇਹਦੇ ਵਿੱਚ ਇੱਕ ਨਵਾਂ ਕਲਰ ਆਇਆ ਹੈਗਾ ਇਹ। ਦੇਖੋ ਜੀ, ਬਹੁਤ ਸੋਹਣੇ ਸੂਟ ਹੈਗੇ ਆ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਿਓ। ਲਓ ਜੀ, ਚੈੱਕ ਕਰੀ ਚੱਲੋ ਤੁਸੀਂ, ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ।
ਤੁਸੀਂ ਉਹੀ ਹੋਲਡ ਕਰਵਾਇਓ। ਤੇ ਇਹ 2 ਮੀਟਰ, ਸੌਰੀ, ਇੱਕ, ਹਾਂਜੀ, ਇਹ ਤਾਂ 1 ਮੀਟਰ ਦਾ ਹੀ ਪੀਸ ਹੈ ਜੀ। ਇਹਦੇ ਨਾਲ ਦਾ ਹੋ ਸਕਦਾ ਹੋਰ ਪੀਸ ਨਿਕਲਿਆ ਵੇ ਆਪਣਾ। ਤੇ ਲਓ ਜੀ, ਚੈੱਕ ਕਰੋ, ਇਹਦੇ ਨਾਲ ਦਾ ਇੱਕ ਪੀਸ ਹੋਰ ਹੈਗਾ 340 ਦਾ। ਇਹ 540 ਹੋ ਗਿਆ ਜੀ, 5.5 ਮੀਟਰ ਹੋ ਗਿਆ ਇਹ। ਮੈਂ ਪੂਰਾ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਇਹਦਾ ਪ੍ਰਿੰਟ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਸਾਰੇ ਕਲਰ ਨਾ ਇੱਕ ਤੋਂ ਇੱਕ ਨੇ ਜੀ, ਸਾਰੇ ਕਲਰ ਇੱਕ ਤੋਂ ਇੱਕ ਨੇ। ਲਓ ਜੀ, ਕੱਲ੍ਹ ਵਾਲੇ ਦੇ ਵਿੱਚੋਂ ਮੈਨੂੰ ਭੈਣਾਂ ਦੇ ਮੈਸੇਜ ਹੈ, ਸਿਰਫ ਇੱਕ 30 ਦਾ ਹੀ ਬਾਕੀ ਹੈ ਜੀ, ਜੇ ਕਿਸੇ ਨੇ ਬੱਚੇ ਦਾ ਬਣਾਉਣਾ। ਲਓ ਜੀ, 2 ਮੀਟਰ ਬਰੀਕ ਬੂਟੀ ਦੇ ਵਿੱਚ ਐਂਡ 3 ਮੀਟਰ। ਇਹ ਆ ਗਿਆ ਜੀ ਦੁਬਾਰਾ ਰਿਪੀਟ 'ਚ, ਨਵੇਂ ਪੀਸਾਂ ਦੇ ਵਿੱਚ ਇਹ ਰਿਪੀਟ ਹੋ ਗਿਆ। ਤੇ ਇਹ ਜਿਹੜਾ ਪਰਪਲ ਵਾਲਾ ਸੀ ਜੀ, ਇਹਦੇ ਵਿੱਚ ਸਿਰਫ 3 ਮੀਟਰ ਦਾ ਹੀ ਆਪਣੇ ਕੋਲੇ ਕੱਲ੍ਹ ਲਾਸਟ ਰਹਿ ਗਿਆ ਸੀਗਾ ਇਹ, ਬਾਕੀ ਦੂਜੇ ਸੋਲਡ ਆਊਟ ਹੋ ਗਏ ਸੀ। ਹੋ ਸਕਦਾ ਨਵੇਂ ਨਵੇਂ ਆਈ ਜਾਣ ਜੀ ਦੁਬਾਰਾ। ਤੇ ਨੈਕਸਟ ਆ ਗਿਆ ਜੀ ਮੰਮੀਆਂ ਆਂਟੀਆਂ ਦੇ ਲਈ, ਮਦਰਸ ਡੇ ਆ ਰਿਹਾ ਜੀ। ਆਪਣੀਆਂ ਮੰਮੀਆਂ ਨੂੰ, ਆਪਣੀਆਂ ਮਦਰ ਇਨ ਲਾਸ ਨੂੰ, ਸਾਰਿਆਂ ਨੂੰ ਗਿਫਟ ਦਿਓ, ਆਪਣੀਆਂ ਆਂਟੀਆਂ, ਵੱਡੀਆਂ ਭੈਣਾਂ, ਕਿਉਂਕਿ ਬਹੁਤ ਹੀ ਘੱਟ ਪ੍ਰਾਈਸ 'ਤੇ ਬਹੁਤ ਹੀ ਜ਼ਿਆਦਾ ਵਧੀਆ ਬ੍ਰੈਂਡ ਦੇ ਤੁਹਾਨੂੰ ਸੂਟ ਮਿਲ ਰਹੇ ਨੇਗੇ। ਤੇ ਇਹਦੇ ਵਿੱਚ ਇੱਕ 480 ਦਾ ਹੈਗਾ। ਇਹਦੇ ਵਿੱਚ ਇਹ ਡੀ ਲਿਖਿਆ ਹੋਇਆ ਜੀ, ਇਹਦੇ ਵਿੱਚ ਡਿਫੈਕਟ ਪੀਸ ਹੈ। ਇਹਦੀ ਕੰਨੀ ਦੇ ਉੱਤੋਂ ਇਹ ਜਿਹੜਾ ਪੀਸ ਹੈਗਾ ਉਹ ਖਰਾਬ ਹੋਊਗਾ ਇੱਕ ਜਾਂ ਪਤਾ ਨਹੀਂ ਦੋ ਥਾਂ 'ਤੇ, ਉਹ ਤੁਹਾਨੂੰ ਖੋਲ ਕੇ ਦਿਖਾਵਾਂਗੇ। ਜਿਨ੍ਹਾਂ ਨੇ ਵੀ ਲੈਣਾ ਹੋਇਆ ਉਹ ਮੈਨੂੰ ਕੰਟੈਕਟ ਕਰਿਓ। ਤੇ ਆਪਾਂ ਨਾ ਜੀ ਸਾਰਾ ਪਹਿਲਾਂ ਤੁਹਾਡੇ ਲਈ ਮਿਹਨਤ ਕਰਦੇ ਆਂਗੇ, ਇਹਨਾਂ 'ਤੇ ਲਾ ਕੇ ਦੇਖਦੇ ਹੁੰਦੇ ਆਂਗੇ, ਸਾਰਾ ਪ੍ਰੋਪਰ ਚੈੱਕ ਕਰਦੇ ਹਾਂ ਵੀ ਇਹ ਕਿੰਨੇ ਮੀਟਰ ਦਾ ਹੈਗਾ ਹੈ ਤੇ ਕੀ ਇਹਦੇ ਵਿੱਚ ਡਿਫੈਕਟ ਹੈਗਾ। ਹਰ ਇੱਕ ਚੀਜ਼ ਦੀ ਆਪਾਂ ਡਿਟੇਲਿੰਗ ਤੁਹਾਨੂੰ ਦਿੰਨੇ ਆਂਗੇ। ਕਈ ਵਾਰ ਚਲੋ ਜੀ ਆਪਾਂ ਫਿਰ ਵੀ ਗਲਤੀ ਮੰਨਾਂਗੇ ਜੇ ਕਿਸੇ ਗੱਲ 'ਚ ਸਾਡੇ ਤੋਂ ਕੋਈ ਕਮੀ ਰਹਿ ਜਾਂਦੀ ਹੋਊਗੀ, ਕੋਈ ਵੀਡੀਓ ਬਣਾਉਣ 'ਚ, ਕਿਸੇ ਚੀਜ਼ ਦੇ ਵਿੱਚ, ਬਟ ਤੁਹਾਡਾ ਸਾਰਿਆਂ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਹੈਗਾ ਸਾਨੂੰ, ਉਹਦੇ ਲਈ ਬਹੁਤ ਜ਼ਿਆਦਾ ਧੰਨਵਾਦ ਹੈ ਜੀ ਤੁਹਾਡਾ। ਦੇਖੋ ਕਿੰਨੇ ਪਿਆਰੇ ਪਿਆਰੇ ਪ੍ਰਿੰਟ ਆ ਰਹੇ ਨੇ ਇਹਨਾਂ ਦੇ, ਬਹੁਤ ਅੱਛੇ ਪ੍ਰਿੰਟ ਨੇ ਜੀ ਸਾਰੇ। ਇਹ ਪ੍ਰਿੰਟ ਸਿਰਫ ਇਹੀ ਬ੍ਰੈਂਡ ਬਣਾ ਸਕਦੇ ਨੇ ਜੀ, ਬ੍ਰੈਂਡ ਦੇ ਸੂਟਾਂ 'ਚ ਹੀ ਮਿਲਣਗੇ, ਲੋਕਲ ਸੂਟਾਂ ਦੇ ਵਿੱਚ ਆਪਾਂ ਨੂੰ ਇਹ ਪ੍ਰਿੰਟ ਨਹੀਂ ਮਿਲਣਗੇ। ਇੰਨੇ ਕੁ ਜ਼ਿਆਦਾ ਪਿਆਰੇ ਪ੍ਰਿੰਟ ਨੇ ਇਹਦੇ ਵਿੱਚ। ਸੈਕਿੰਡ ਕਲਰ, ਥਰਡ ਕਲਰ ਆ ਗਿਆ ਜੀ ਇਹ, ਹਾਂਜੀ, 295 ਦਾ ਜੀ ਇਹ। ਕਈ ਵਾਰ ਉਹ ਲਾਈਟਾਂ ਦੀ ਛਾਂ ਪੈ ਜਾਂਦੀ ਹੈ ਜੀ, ਨਹੀਂ ਦਿਖਦਾ ਹੈਗਾ, ਇਸ ਲਈ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਜੀ। ਇਹਦੇ ਵਿੱਚ ਆ ਗਿਆ ਜੀ ਨੈਕਸਟ ਪਰਪਲ।
ਤੇ ਇਹਦੇ ਵਿੱਚ ਦੋ ਪੀਸ ਆ ਗਏ ਜੀ, ਇੱਕ 3 ਮੀਟਰ ਦਾ ਬਹੁਤ ਸੋਹਣਾ ਲਾਈਨਿੰਗ ਵਾਲਾ ਆ ਗਿਆ। ਸਟੱਫ ਇੰਨਾ ਕੁ ਜ਼ਿਆਦਾ ਨਾ, ਇੰਨਾ ਕੁ ਜ਼ਿਆਦਾ ਸੌਫਟ ਹੈ, ਜਿਵੇਂ ਮਲ ਕਾਟਨ ਹੁੰਦੀ ਹੈਗੀ। ਬਟ ਚਲੋ ਮਲ ਕਾਟਨ ਤਾਂ ਇਹ ਨਹੀਂ ਕਹਿ ਸਕਦੇ, ਮਲ ਕਾਟਨ 80% ਜਿਹੜੀ ਪਿਓਰ ਕਾਟਨ ਹੁੰਦੀ ਹੈਗੀ, ਆਪਣੇ ਕੋਲ ਸੂਟ ਵੀ ਹੈਗੇ ਆ, ਇਹ ਪਿਓਰ ਕਾਟਨ ਹੈ ਤੇ 60-80%, 60% ਵਾਲੀ ਹੁੰਦੀ ਹੈਗੀ ਇਹ, ਜਿਹੜੀ ਆਪਣੀ ਆਮ ਨਾਰਮਲ ਕਾਟਨ ਹੁੰਦੀ ਹੈਗੀ। ਰਲੇ ਵਾਲੀ ਤਾਂ ਅਲੱਗ ਚੀਜ਼ ਹੈ ਜੀ, ਇਹ ਵਧੀਆ ਵਾਲੇ ਸੂਟ ਹੁੰਦੇ ਨੇਗੇ। ਤੇ ਬਟ ਇਹ ਇੰਨਾ ਕੁ ਜ਼ਿਆਦਾ ਸੌਫਟ ਫੀਲ ਹੈ, ਮੈਂ ਤੁਹਾਨੂੰ I hope feel check ਕਰਵਾ ਸਕਾਂ ਕਿ ਕਿੰਨਾ ਕੁ ਜ਼ਿਆਦਾ ਸੌਫਟ ਹੈ ਇਹ ਫੈਬਰਿਕ। ਬਿਲਕੁਲ ਹਲਕਾ ਤੇ ਲਾਈਟ weight, ਬਿਲਕੁਲ ਹਲਕਾ ਐਂਡ ਲਾਈਟ weight ਹੈਗਾ। ਲਓ ਜੀ, ਆਪਾਂ ਦੂਰ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ ਪ੍ਰਿੰਟ। ਭੈਣਾਂ ਦੇ ਮੈਸੇਜ ਆਏ ਸੀ ਜੀ, ਦੂਰ ਕਰਕੇ ਦਿਖਾਇਆ ਕਰੋ ਕੈਮਰਾ। ਲਓ ਜੀ, ਕੱਲ੍ਹ ਵੀ ਇਹਦੇ ਨਾਲ ਦਾ ਪ੍ਰਿੰਟ ਆਇਆ ਸੀ, ਬਹੁਤ ਸਾਰੀਆਂ ਭੈਣਾਂ ਰਹਿ ਗਈਆਂ ਸੀ। ਲਓ ਭੈਣੋ, ਇੱਕ ਪੀਸ ਹੋਰ ਆ ਚੁੱਕਿਆ ਇਹਦੇ ਵਿੱਚ ਆਪਾਂ ਨੂੰ। ਲਓ ਜੀ, 2 ਮੀਟਰ ਦਾ ਪੀਸ ਹੈ। ਇਹਦਾ ਪ੍ਰਿੰਟ ਚੈੱਕ ਕਰਾਉਂਦੇ ਹਾਂ, ਕਿੰਨਾ ਪਿਆਰਾ ਪ੍ਰਿੰਟ ਹੈ ਇਹਦਾ। ਬਟ ਇਹ ਹੈ 2 ਮੀਟਰ ਦਾ। ਇਹਦੇ ਵਿੱਚ ਇੱਕ ਕਲਰ ਹੋਰ ਵੀ ਆਇਆ ਬਲੈਕ, ਇਹਦੇ ਵਿੱਚ ਬਲੈਕ ਕਲਰ ਵੀ ਆਇਆ ਇਸੇ ਪ੍ਰਿੰਟ ਦੇ ਵਿੱਚ। 285 ਦਾ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਹੁਤ ਪਿਆਰੀਆਂ ਤੇ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ। ਜਿੱਦਾਂ ਆਪਾਂ ਬਟਰ ਦੇ ਉੱਤੇ ਹੱਥ ਫੇਰ ਰਹੇ ਹੁੰਦੇ ਆ ਨਾ, ਇੰਨਾ ਕੁ ਸੌਫਟ ਤੇ ਮੁਲਾਇਮ ਹੈਗਾ ਇਹ, ਫੀਲ ਇੰਨਾ ਵਧੀਆ ਹੁੰਦਾ ਹੈਗਾ ਹੈਂਡ ਨੂੰ। ਤੇ ਤੁਸੀਂ ਜਦ ਤੁਹਾਡੇ ਕੋਲੇ ਜਾਣਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਬਹੁਤ ਜ਼ਿਆਦਾ, ਕਿਉਂਕਿ ਜਿੱਦਾਂ ਦਾਸ ਬ੍ਰੈਂਡ ਨੂੰ ਪਿਆਰ ਮਿਲਿਆ, ਇਹਨਾਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਲਓ ਜੀ, ਬਰੀਕ ਬੂਟੀ ਦੇ ਵਿੱਚ ਆ ਗਿਆ, ਜਿਹੜੀਆਂ ਭੈਣਾਂ ਬਰੀਕ ਬੂਟੀ ਦੇ ਵਿੱਚ ਮੰਗਦੀਆਂ ਨੇ, 4 ਮੀਟਰ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ 240 ਦੀ ਸ਼ਰਟ, ਦੇਖੋ ਕਿੰਨਾ ਪਿਆਰਾ ਪ੍ਰਿੰਟ ਆਇਆ। ਤੇ ਨੈਕਸਟ ਆ ਗਿਆ ਜੀ, ਨੈਕਸਟ ਪ੍ਰਿੰਟ ਇਹ ਵਾਲਾ ਚੈੱਕ ਕਰੋ, ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈਗਾ। ਦੇਖੋ ਹੈ ਨਾ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ। ਮੈਂ ਦੂਰੋਂ ਦਿਖਾ ਦਿੰਦੀ ਹੈਗੀ, ਭੈਣਾਂ ਦੇ ਮੈਸੇਜ ਆਉਂਦੇ ਨੇ ਜੀ, ਦੂਰੋਂ ਕਰਕੇ ਕੈਮਰਾ ਦਿਖਾਇਆ ਕਰੋ। ਤੇ ਲਓ ਜੀ, ਵੈਸੇ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਕੋਈ ਵੀ ਮੇਰੀ ਮਿਸਟੇਕ ਕੱਢਦੇ ਹੋ ਜਾਂ ਫਿਰ ਕਿਸੇ ਗੱਲ ਬਾਰੇ ਮੈਨੂੰ ਦੱਸਦੇ ਹੋਗੇ, ਮੈਨੂੰ ਮੈਸੇਜ ਕਰਕੇ WhatsApp 'ਤੇ ਜ਼ਰੂਰ ਦੱਸਿਆ ਕਰੋ ਕੋਈ ਵੀ ਚੀਜ਼ ਹੈ, ਤਾਂ ਉਹਦੇ ਨਾਲ ਆਪਾਂ ਨੂੰ ਨੈਕਸਟ ਟਾਈਮ ਤੋਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹ ਚੀਜ਼ ਨਾ ਰਿਪੀਟ ਕਰੀਏ ਆਪਾਂ। ਫਿਰ ਹੀ ਇਨਸਾਨ ਨੂੰ ਪਤਾ ਚੱਲਦਾ ਜੀ, ਗਲਤੀਆਂ ਦਾ ਪੁਤਲਾ ਇਨਸਾਨ, ਹੋ ਜਾਂਦੀਆਂ ਨੇ ਮਿਸਟੇਕਸ ਤਾਂ ਦੇਖੋ ਸਾਰਿਆਂ ਤੋਂ ਹੀ ਹੁੰਦੀਆਂ ਨੇ, ਤਾਂ ਆਪਾਂ ਨੂੰ ਬਟ ਸਮ ਕਦੀ ਪਤਾ ਚੱਲਦਾ ਕਿਸੇ ਚੀਜ਼ ਦਾ। ਆਪਾਂ ਕਦੇ ਵੀ ਕਿਸੇ ਗੱਲ 'ਤੇ ਜੇ ਮਿਸਟੇਕ ਹੁੰਦੀ ਹੈ, ਉਹਦਾ ਆਪਾਂ ਨਹੀਂ ਉਹ ਕਰਦੇ ਹੈਗੇ ਵੀ ਇਹ ਆਪਾਂ ਮਿਸਟੇਕ ਨਾ ਮੰਨੀਏ। ਮੈਂ ਨਾਲ ਦੀ ਨਾਲ ਹੀ ਮੰਨ ਲੈਂਦੀ ਹੁੰਦੀ ਹਾਂ ਜੀ, ਜਿਹੜੀ ਮੇਰੀ ਗਲਤੀ ਹੁੰਦੀ ਹੈ। ਲਓ ਜੀ, ਚੈੱਕ ਕਰੋ, ਕੱਪੜਾ ਇੰਨਾ ਕੁ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ। ਨਾਲ ਨਾਲ ਤੁਹਾਡੇ ਫੈਬਰਿਕ ਦਿਖਾਉਂਦੇ ਹਾਂ, ਨਾਲ ਨਾਲ ਆਪਾਂ ਗੱਲਾਂ ਵੀ ਕਰਦੇ ਹੁੰਦੇ ਹਾਂ ਜੀ।
ਲਓ ਜੀ, ਕਿ ਤੁਸੀਂ ਬੋਰ ਨਾ ਹੋਵੋ ਵੀਡੀਓ ਦੇਖਦੇ ਦੇਖਦੇ, ਮੈਨੂੰ ਇਹ ਹੁੰਦਾ। ਲਓ ਜੀ, ਸਾਰੀਆਂ ਭੈਣਾਂ ਦਾ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਨੂੰ ਤੇ ਆਪਾਂ ਮਦਰਸ ਡੇ ਦੇ ਉੱਤੇ ਵੀ ਵਧੀਆ ਜਿਹਾ ਤੁਹਾਨੂੰ ਡਿਸਕਾਊਂਟ ਦੇਵਾਂਗੇ ਕੋਈ। ਤੁਹਾਡਾ ਸਾਰਿਆਂ ਦਾ ਪਿਆਰ ਹੀ ਇੰਨਾ ਹੈ। ਤੇ ਨੈਕਸਟ ਕੱਲ੍ਹ ਭੈਣਾਂ ਇਹਦੇ ਵਿੱਚ ਵੀ ਰਹਿ ਗਈਆਂ ਸੀ ਬਹੁਤ ਸਾਰੇ ਭੈਣਾਂ ਇਸ ਪ੍ਰਿੰਟ ਨੂੰ। ਇਹ 2.5 ਮੀਟਰ ਦੀ ਸ਼ਰਟ ਆਈ ਹੈ ਜੀ ਓਨਲੀ ਆਪਣੇ ਕੋਲ ਹੁਣ ਇਹਦੇ ਵਿੱਚ। ਤੇ ਇਹ ਵੀ 2.5 ਮੀਟਰ ਦੀ ਸ਼ਰਟ ਆਈ ਹੈ। ਦਾਸ ਵਾਲਿਆਂ ਦੇ ਵਿੱਚ ਵੀ ਆਏ ਸੀਗੇ ਪ੍ਰਿੰਟ ਆਪਣੇ ਕੋਲ। ਤੇ ਨੈਕਸਟ ਪ੍ਰਿੰਟ ਬੜਾ ਪਿਆਰਾ ਜਿਹਾ ਹੈ, ਬਟ ਇਹ ਆਪਣੇ ਕੋਲ 160 ਦਾ ਹੀ ਪੀਸ ਆਇਆ ਜੀ। ਕੋਸ਼ਿਸ਼ ਕਰਾਂਗੇ ਜੇ ਆਪਾਂ ਨੂੰ ਇਹਦੇ ਨਾਲ ਦਾ ਪੀਸ ਮਿਲਿਆ ਤਾਂ ਨਾਲ ਹੀ ਜੋੜ ਕੇ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ ਕਿ ਕਿਸੇ ਦਾ ਭੈਣ ਕੋਲੇ ਪੂਰਾ ਸੂਟ ਜਾ ਸਕੇ। ਤੇ ਨੈਕਸਟ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਹੈ, ਸ਼ਰਟ ਹੈ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਇਹ ਵਾਲਾ। ਲਓ ਜੀ, ਚੈੱਕ ਕਰੀ ਚੱਲਿਓ ਤੁਸੀਂ। ਤੇ ਨੈਕਸਟ ਵਾਲਾ ਇਹ ਆ ਗਿਆ ਜੀ। ਤੇ ਨੈਕਸਟ ਬਰੀਕ ਬੁੱਟੀ ਦੇ ਵਿੱਚ ਆ ਗਿਆ ਜੀ, ਲਾਈਟ ਜਿਹਾ, ਇਹਦੇ ਵਿੱਚ ਥੋੜਾ ਜ਼ਿਆਦਾ ਲਾਈਟ ਆ ਰਿਹਾ, ਇੰਨਾ ਲਾਈਟ ਨਹੀਂ ਹੈਗਾ ਇਹ, ਲਾਈਟ ਜਿਹਾ ਆਪਾਂ ਲੈਮਨ ਸ਼ੇਡ ਕਹਿ ਸਕਦੇ ਹਾਂਗੇ ਇਹਨੂੰ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈਗਾ, ਬਹੁਤ ਪਿਆਰਾ ਜਿਹਾ ਹੀ ਕਲਰ ਹੈ, ਬਰੀਕ ਜਿਹੀ ਬੂਟੀ ਦੇ ਵਿੱਚ। ਲਓ ਜੀ, 2 ਮੀਟਰ ਦਾ ਪੀਸ ਹੈ, ਜਿਹੜੀਆਂ ਭੈਣਾਂ ਦੀ ਲੈਂਥ ਘੱਟ ਬਣਦੀ ਹੈ। ਤੇ ਇਹਦੇ ਵਿੱਚ ਨੈਕਸਟ ਕਲਰ ਇਹ ਆ ਗਿਆ ਜੀ, ਇਹ ਆ ਗਿਆ ਜੀ 280 ਦਾ ਪੀਸ। ਤੇ ਨੈਕਸਟ ਆ ਗਿਆ ਜੀ ਇਹ ਵਾਲਾ 370 ਦਾ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਇਹਦੇ ਲਈ ਮੈਸੇਜ ਆਏ ਹੋਏ ਨੇ, ਬਟ ਮੈਂ ਥੋੜ੍ਹਾ ਰਿਪਲਾਈ ਨਹੀਂ ਕਰ ਪਾਈ, ਅੱਜ ਥੋੜ੍ਹਾ ਬਿਜੀ ਸੀਗੇ, ਵੀਡੀਓ ਵੀ ਇਸ ਲਈ ਲੇਟ ਹੋ ਗਈ। ਤੇ ਜਿਹੜੀਆਂ ਭੈਣਾਂ ਰਹਿ ਗਈਆਂ ਉਹ ਮੈਨੂੰ ਹੁਣ ਦੱਸਿਓ, ਮੈਸੇਜ ਕਰਿਓ। ਵੀਡੀਓ ਅਪਲੋਡ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਰਿਪਲਾਈ ਕਰਾਂਗੇ। ਇਹ ਦੇਖੋ ਜੀ, ਇਸ ਪ੍ਰਿੰਟ ਦੇ ਵਿੱਚ ਇੱਕ ਕੇਕ ਵਾਲਾ ਸ਼ੇਡ ਆ ਗਿਆ ਨਵਾਂ, ਕੱਲ੍ਹ ਵਾਲਾ ਜਿਹੜੇ ਆਪਾਂ ਨੇ ਪਾਏ ਸੀਗੇ, ਇਹਦੇ ਵਿੱਚ ਨਵਾਂ ਸ਼ੇਡ ਇਹ ਆਇਆ, ਬੜਾ ਪਿਆਰਾ ਜਿਹਾ ਸ਼ੇਡ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਨੀ ਆ, ਤੁਹਾਡੇ ਲਈ ਡੇਲੀ ਨਵੇਂ ਨਵੇਂ ਪ੍ਰਿੰਟ ਲੈ ਕੇ ਆਉਂਦੇ ਰਹਾਂਗੇ ਜੀ ਆਪਾਂ। ਲਓ ਜੀ, ਚੈੱਕ ਕਰੀ ਚੱਲੋ ਤੁਸੀਂ, ਕਿੰਨੇ ਕੁ ਸੋਹਣੇ ਸੂਟ, ਕਿੰਨੇ ਕੁ ਪਿਆਰੇ ਪ੍ਰਿੰਟ, ਕਿੰਨੇ ਸੋਹਣੇ ਸੋਹਣੇ ਕਲਰ। ਕਲਰ ਹੀ ਇੰਨੇ ਕੁ ਪਿਆਰੇ ਨੇ, ਦਿਲ ਕਰਦਾ ਸਾਰੇ ਸੂਟ ਹੀ ਬਣਵਾ ਲਈਏ, ਇੰਨੇ ਕੁ ਸੋਹਣੇ ਪ੍ਰਿੰਟ ਤੇ ਕਲਰ ਹੈਗੇ ਆ। ਲਓ ਜੀ, ਇਹਦੇ ਵਿੱਚ ਇੱਕ ਗ੍ਰੇ ਆ ਗਿਆ, ਗ੍ਰੇ ਦੇ ਵਿੱਚ ਇੱਕ 260 ਦਾ ਪੀਸ ਹੈਗਾ ਜੀ, ਇੱਕ 250 ਦਾ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਤੇ ਲਾਸਟ ਵਨ ਇਹਦੇ ਵਿੱਚ ਆ ਗਿਆ ਜੀ 330 ਦਾ ਐਂਡ 210 ਦਾ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ 9253115036, 9253315036 ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਪਲੇਸ ਕਰਿਓ ਤੇ ਅੱਧੇ ਘੰਟੇ ਲਈ ਤੁਹਾਡਾ ਸੂਟ ਹੋਲਡ ਰੱਖ ਦਿੱਤਾ ਜਾਊਗਾ। ਅੱਧੇ ਘੰਟੇ ਤੁਸੀਂ ਪੇਮੈਂਟ ਡਨ ਕਰਕੇ ਆਪਣਾ ਐਡਰੈਸ ਸੈਂਡ ਕਰ ਦਿਓ। ਡੇਲੀ ਡੇਲੀ ਆਪਾਂ ਜਿਹੜੇ ਵੀ ਸੂਟ ਤੁਹਾਡਾ ਆਰਡਰ ਆਉਂਦਾ, ਡੇਲੀ ਡੇਲੀ ਤੁਹਾਡੇ ਆਪਾਂ ਡਿਸਪੈਚ ਕਰਦੇ ਹਾਂ। ਤੇ ਬਾਕੀ 125 ਰੁਪਏ ਇਹ ਪਰ ਮੀਟਰ ਰਹੂਗਾ। ਜਿਹੜੇ ਆਪਣੇ ਨਵੇਂ ਵੀਅਰਸ ਹੈਗੇ, ਉਹਨਾਂ ਨੂੰ ਦੱਸਾਂਗੇ, 125 ਰੁਪਏ ਪਰ ਮੀਟਰ, 625 ਦਾ ਇਹ ਸੂਟ ਪੈ ਜਾਂਦਾ ਜੀ, ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਜਿਹੜਾ ਆਪਣਾ ਇਹ ਹੈਗਾ Rang Rasiya ਦਾ ਤੁਹਾਨੂੰ 1300-1400 ਦੇ ਵਿੱਚ ਮਿਲੂਗਾ ਜੀ, ਉਹ ਤੁਹਾਨੂੰ ਸਿਰਫ 625 ਰੁਪਏ ਦੇ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। Thank you ਜੀ।